ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਜੱਜ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਤੇ ਫਿਰ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ ਤੇ ਪੰਜ ਦੀਆਂ ਪੰਜ ਹੀ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਐਸਾ ਜ਼ਿਆਦਾਤਰ ਸਾਰੀਆਂ ਜਿਹੜੀਆਂ ਵਾ ਚੰਗੇ ਦੁੱਧ ਵਾਲੀਆਂ ਗਾਵਾਂ ਵਾ ਜਿਹੜੀਆਂ। ਇੱਕ ਤੁਹਾਨੂੰ ਆ ਕਾਫੀ ਕਮਾਲ ਦੀ ਵੈੜ ਤੁਹਾਨੂੰ ਦਿਖਾਉਣੀ ਆ, ਫਾਰਮ ਵਾਲੀ ਵੈੜ ਹੈ ਜੀ, ਤਾਜੀ ਸੂਈ ਹੈ ਜਿਹੜੀ। ਤੇ ਬਾਕੀ ਜਿਸ ਤਰ੍ਹਾਂ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਦੋ ਟਾਈਮ ਚਵਾਈ ਤੁਸੀਂ ਆਪ ਕਰਕੇ ਖੜਨੀ, ਆਪਣੀ ਤਸੱਲੀ ਕਰਕੇ ਖੜੋ। ਕਿਤੇ ਵੀ ਲੈਣਾ, ਭਾਵੇਂ ਇੱਥੋਂ ਭਾਵੇਂ ਜਿੱਥੋਂ ਵੀ ਆ, ਆਪਣੀ ਸਮਝਣਾ, ਆਪਣੀ ਗਰੰਟੀ ਤੇ ਪਸ਼ੂ ਲਓ, ਜ਼ਿੰਮੇਵਾਰੀ ਆਪਣੀ ਤੇ ਪਸ਼ੂ ਖਰੀਦੋ, ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਵੇਖ ਚਾਖ ਕੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਕਿਰਪਾ ਜੀ ਹਰਪ੍ਰੀਤ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਮਾਲ ਇਦਾਂ ਵਿਕ ਜਾਂਦਾ ਜੀ, ਫਿਰ ਲੈ ਆਈਦਾ, ਕਿਰਪਾ ਮਹਾਰਾਜ ਦੀ।
ਠੀਕ ਹੈ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹੈ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਹੈਗਾ ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤ੍ਰਿਆਨਵੇਂ, ਅਠਾਨਵੇਂ ਸੱਤ ਇਕਾਹਠ ਤਰੇਹਠ ਦੋ ਤ੍ਰਿਆਨਵੇਂ। WhatsApp ਵੀ ਦੋਨਾਂ ਨੰਬਰਾਂ ਤੇ ਚੱਲਦਾ, Google Pay ਵੀ ਦੋਨਾਂ ਚੱਲਦਾ।
ਠੀਕ ਹੈ।
ਹਾਂਜੀ
ਤੇ ਅੱਜ ਤਾਂ ਬੜੇ ਕਮਾਲ ਦੀ ਵੈੜ ਲੱਭ ਲਿਆਂਦੀ ਜੀ ਇੱਕ।
ਹਰਪ੍ਰੀਤ ਜੀ, ਵੱਛੀਆਂ ਲਈਆਂ ਕਿਸੇ ਕੋ ਇਕੱਠੀਆਂ ਜੀ, ਚਾਰ ਲਈਆਂ ਜੇ।
ਅੱਛਾ। ਅੱਛਾ।
ਇੱਕ ਵੱਛੀ ਅਗਲੀ ਵੀਡੀਓ 'ਚ ਆਪਾਂ ਪਾਵਾਂਗੇ, ਫਿਰ ਦੋ ਮਤਲਬ ਦੀਵਾਲੀ ਦੇ ਲਾਗੇ ਜਾ ਕੇ ਤਿਆਰ ਹੋਣੀਆਂ ਨੇ, ਉਹ ਜਿਆਦੀਆਂ ਕੱਚੀਆਂ।
ਅੱਛਾ, ਮਤਲਬ ਉਹ ਕੱਚੀਆਂ ਅਜੇ।
ਹਾਂਜੀ, ਇਹ ਹਰਪ੍ਰੀਤ ਜੀ ਵੱਛੀ ਦਾ ਆਪਣੇ ਕੋਲ ਰਿਕਾਰਡ ਹੈ ਸਾਰਾ, ਆਪਾਂ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਆਪਣੇ ਕੋਲ ਪੂਰੀ ਜਿਹੜੀ ਇਹਦੀ ਰਿਕਾਰਡ ਹੈ ਜਿਹੜਾ ਪੂਰਾ ਲੈ ਸਕਦਾ ਵਾ।
ਠੀਕ ਹੈ। ਅੱਛਾ।
ਜਿਹੜੇ ਵੀਰ ਨਾਲ ਸੌਦਾ ਉਹਨੂੰ ਰਿਕਾਰਡ ਦੇ ਕੇ ਫਿਰ ਇਹ ਆ ਵੀ ਵੱਛੀ ਜਿਹੜੀ ਇਹਦੀ ਇਹ ਗਲੈਕਸੀ ਸੀਮਨ ਦੀ ਆ।
ਅੱਛਾ। ਅੱਛਾ।
ਨੰਬਰ ਜਿਹੜਾ ਮੇਰੇ ਕੋਲ ਫੋਨ ਤੇ WhatsApp ਤੇ ਸਾਰਾ ਰਿਕਾਰਡ ਇਹਦਾ ਹੈਗਾ ਵਾ।
ਠੀਕ ਆ।
ਜਿਹੜੇ ਵੀਰ ਨਾਲ ਸੌਦਾ ਹੋਵੇ ਉਹ ਆਪਦਾ ਤਸੱਲੀ ਕਰਕੇ ਆਪਣੇ ਕੋਲ ਰਿਕਾਰਡ ਲੈ ਕੇ ਫਿਰ ਆਪਣੀ ਗਾਈ ਆਪਣੇ ਘਰ ਖੜੇ।
ਠੀਕ ਆ। ਇਹ ਆ ਵੀ ਚਲੋ ਪੁੱਛ ਲੈਣਾ ਸਾਰਾ।
ਹਰਪ੍ਰੀਤ ਜੀ, ਸਟਰਕਚਰ ਇਹਦਾ ਦਿਖਾ ਦਿਓ। ਹਾਂਜੀ, ਬਾਡੀ ਦਾ ਵੇਖ ਲਓ ਕਿੱਦਾਂ ਦਾ ਸਟਰਕਚਰ ਯਾਰ। ਇਹ ਜਿਹੜੀ ਵੈੜ ਨੇ ਜੀ, ਪਹਿਲਾਂ ਨੇ ਇਹਨੇ ਦੁੱਧ ਦਿੱਤਾ ਵਾ ਜਿਹੜਾ ਵਾ ਚਾਲੀ ਕਿਲੋ ਪੀਕ ਲੈਵਲ ਤੇ।
ਅੱਛਾ।
ਠੀਕ ਹੈ ਜੀ, ਚਾਲੀ ਕਿਲੋ ਇਹਨੇ ਪਹਿਲਾਂ ਨੇ ਦੁੱਧ ਭਰਿਆ ਹਰਪ੍ਰੀਤ ਜੀ, ਪਰ ਆਪਾਂ ਐਤਕੀ ਪੈਂਤੀ ਲੀਟਰ ਦੀ ਗਰੰਟੀ, ਪੰਜ ਲੀਟਰ ਆਪਾਂ ਘੱਟ ਕਵਾਂਗੇ, ਦਊਗੀ ਚਾਲੀ ਪੰਤਾਲੀ, ਮਤਲਬ ਚਾਲੀ ਤੋਂ ਪੰਤਾਲੀ ਦੇ ਵਿੱਚ ਵਿੱਚ, ਪਰ ਆਪਾਂ ਪੈਂਤੀ ਕਿਲੋ ਦੀ ਗਰੰਟੀ ਦਾਂਗੇ।
ਠੀਕ ਆ। ਹਾਂਜੀ। ਅੱਛਾ। ਅੱਛਾ। ਠੀਕ। ਠੀਕ ਆ।
ਹਾਂਜੀ, ਜਿਹੜਾ ਮਰਜ਼ੀ ਕੋਈ ਵੀਰ ਆਪਣੇ ਘਰੋਂ ਕੋਈ ਸਾਈ ਕਰ ਲੇ, ਉਹ ਵੀ ਗੱਲ ਹੋ ਗਈ ਵੀ ਅਸੀਂ ਚਵਾ ਵੀ ਦਵਾਂਗੇ ਹਫ਼ਤੇ ਤੱਕ।
ਅੱਛਾ। ਅੱਛਾ, ਜਵਾਬ ਹੀ ਦੋਗੇ।
ਹਾਂ, ਚਵਾ ਵੀ ਦਵਾਂਗੇ। ਹੁਣ ਕੱਦ ਵਜਨ ਵੇਖ ਲਓ, ਇਹ ਗਲੈਕਸੀ ਦੀ ਜੇ, ਇਹਦਾ ਨੰਬਰ ਮੇਰੇ ਕੋਲ ਆ ਸਾਰਾ ਕੁਝ, ਮਤਲਬ ਨੰਬਰ ਦਾ ਨਹੀਂ ਕਨਫਰਮ ਪਤਾ।
ਤੇ ਮਗਰ ਇਹਦੇ ਵੱਛੀ ਕਿਹੜੇ ਟੀਕੇ ਦੀ ਆ? ਠੀਕ ਆ। ਅੱਛਾ।
ਇਹਦਾ ਜਿਹੜਾ ਕਲਰ ਆ ਇਹ ਬਲੈਕ ਹੋ ਜਾਣਾ ਵਾ ਸਾਰਾ। ਇਹ ਸਾਰਿਆਂ ਵੀਰਾਂ ਨੂੰ ਪਤਾ, ਜਿਹੜੇ ਬਰੀਡਰ ਹੋਣਗੇ ਉਹਨਾਂ ਨੂੰ ਪਤਾ ਵਾ ਸਾਰਿਆਂ ਨੂੰ ਕਿ ਇਹ ਸੀਮਨ ਦਾ ਜਿਹੜਾ ਕਲਰ ਚੇਂਜ ਹੋ ਜਾਂਦਾ ਵਾ।
ਠੀਕ। ਹਾਂਜੀ। ਠੀਕ ਆ।
ਹਾਂਜੀ,
ਚਲੋ ਤੋਰੋ ਹਾਂ ਇੱਕ ਨੂੰ ਫਿਰ। ਸੂਈ ਨੂੰ ਕਿੰਨਾ
ਪੂਰੀ ਫਾਰਮ ਦੀ ਵੈੜ ਆ, ਆਹ ਵੇਖ ਲਓ ਗਿਆਰਾਂ ਨੰਬਰ ਟੈਗ ਪਿਆ ਵਾ। ਠੀਕ ਹੈ ਜੀ।
ਠੀਕ ਹੈ। ਸੂਈ ਨੂੰ ਕਿੰਨਾ ਚਿਰ ਹੋਇਆ?
ਹਾਂ, ਇਹ ਪਰਸੋਂ ਦੀ ਹਰਪ੍ਰੀਤ ਜੀ ਰਾਤ ਦੀ ਸੂਈ ਜੇ, ਜੇਰ ਦੀ ਸਾਡੇ ਕੋਲ ਵੀਡੀਓ ਆ, ਆਹ ਵੇਖ ਲਓ ਵਿੱਚ ਪ੍ਰੋਪਰ ਸਾਰੀ ਤੁਹਾਨੂੰ ਦਿਖਾ ਦਿੰਦੇ ਆ।
ਪਰਸੋਂ ਰਾਤ ਦੀ ਸੀ।
ਉੱਤੋਂ ਫੜੀ ਵੈੜ ਯਾਰ, ਲਾਗੋਂ ਫੜੀ ਵੈੜ, ਉਹ ਲੱਗ
ਠੀਕ ਆ। ਬਾਕੀ ਕਮਾਲ ਹੀ ਆ ਜਿਹੜੀ ਵੈੜ, ਕਈ ਵੀਰ ਜਿਹੜੇ ਸਾਂਭ ਕਰਦੇ ਆ ਤੇ ਫਿਰ ਚੰਗੀ ਰੀਝ ਨਾਲ ਕਰਦੇ ਆ। ਤੇ ਬਾਕੀ ਇਹੋ ਜਿਹੀਆਂ ਚੀਜ਼ਾਂ ਸਾਂਭਣ ਦਾ ਵੀ ਫਾਇਦਾ ਵਾ।
ਇਹ ਉਹਦਾ ਝਾਂਜਰਾਂ ਕਰਕੇ ਕਰਦੀ ਹੈ ਥੋੜਾ ਜਿਹਾ ਜ਼ਿਆਦਾ, ਨਾਲੇ ਰੱਸੇ ਦਾ ਤੇ ਉੱਕਾ ਹੀ ਨਹੀਂ, ਮਤਲਬ ਤੁਰਦੀ ਨਹੀਂ ਹੈ ਰੱਸੇ ਨਾਲ ਤੇ ਬਹੁਤ ਔਖੀ ਤੋਰੀ ਏ।
ਹਾਂ ਦੇਖ ਸਕਦੇ। ਠੀਕ ਹੈ। ਕੁਛ ਉੱਨੀ ਇੱਕੀ ਕੋਈ ਭਲਾਵੀਂ ਆ, ਉੱਨੀ ਇੱਕੀ ਬਸ।
ਹਾਂ ਹਾਂ, ਉਹ ਜਾ ਕੇ ਸੜਕ ਤੇ ਖਲੋਂਦੇ।
ਤੇ ਤੇ ਬਾਕੀ ਜਿਹੜਾ ਵਾ ਪੂਰੇ ਕਮਾਲ ਦੀ ਜਿਹੜੀ ਵੈੜ ਆ ਜਿਹੜੀ।
ਲੈਂਥ ਵੇਖ ਲਓ ਹਰਪ੍ਰੀਤ ਜੀ ਵੱਛੀ ਦੀ ਕਿੰਨੀ ਆ, ਬਿਊਟੀ ਇੰਨੀ ਜ਼ਿਆਦਾ ਸੋਹਣੀ ਆ ਵੀ ਹਿਸਾਬ ਕੋਈ ਨਹੀਂ। ਲੰਮੀ ਵੇਖ ਲਓ ਵੱਛੀ ਕਿੰਨੀ ਆ। ਬਾਕੀ ਬਾਡੀ ਦਾ ਪੂਰਾ ਸਟਰਕਚਰ ਵੇਖੋ, ਇੰਨਾ weight ਵੱਛੀ ਦਾ ਹਾਰੀ ਸਾਰੀ ਦਾ ਨਹੀਂ ਹੁੰਦਾ ਜਿੰਨਾ weight ਆ।
ਹਾਂਜੀ ਹਾਂਜੀ
ਲਿਆਓ ਕੈਮਰਾ ਇੱਧਰ ਇੱਕ ਰਾਂ।
ਹਾਂਜੀ ਹਾਂਜੀ
ਆਹ ਵੇਖੋ ਨਾਲ ਕੱਲੀ ਕੱਲੀ ਹਵਾਨੇ ਤੇ ਦੇਂਦੀ ਹੈ ਜੀ, ਫੁੱਲ ਬਰੀਡ ਵਾਲੀ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਥਾਣੇ।
ਥਣ ਬਹੁਤ ਜ਼ਿਆਦਾ ਕੁਆਲਿਟੀ ਵਾਲਾ ਜੀ।
ਥਣ ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਆਹ ਵੇਖ ਲਓ ਦੂਜੇ ਬੰਨੇ ਚੱਲ ਜੀਏ ਤੇ ਮਤਲਬ ਆਪਣੇ ਮੋਢੇ ਤੇ ਆਉਂਦੀ ਆ ਪੂਰੀ।
ਹਾਂਜੀ,
ਠੀਕ ਹੈ ਜੀ, ਭਾਵੇਂ ਕੋਈ ਇਹਨੂੰ ਮਸ਼ੀਨ ਲਾ ਲੇ, ਭਾਵੇਂ ਹੱਥ ਦੀ ਚਵਾਈ ਨਾ। ਫੇਸ ਇੱਕ ਰਾਂ ਵਿਖਾ ਦਿਓ, ਕੰਨ ਵਿਖਾ ਦਿਓ ਬੱਚੀ ਦੇ, ਬਹੁਤ ਜ਼ਿਆਦਾ ਮਤਲਬ ਕੁਆਲਿਟੀ ਵਾਲੀ ਆ, ਥੋੜੀ ਕੁਆਲਿਟੀ ਨਹੀਂ ਆ।
ਪੂਰੇ ਕਮਾਲ ਦੀ ਆ ਕੇ ਵੈੜ। ਠੀਕ ਹੈ ਜੀ।
ਹਾਂਜੀ, ਇਹਦੀ ਆਪਣੇ ਕੋਲ ਵੀਰ ਜੀ ਜੇਰ ਦੀ ਵੀਡੀਓ ਬਣੀ ਆ, ਆਪਣੇ ਕੋਲ ਵੱਛੀ ਨੇ ਬੱਚਾ ਮਤਲਬ ਦਿੱਤਾ ਵਾ, ਆਪਣੇ ਕੋਲ ਵੀਡੀਓ ਬਣੀ ਆ, ਜਿਹੜਾ ਮਰਜ਼ੀ ਕੋਈ ਵੀਰ ਆਪਣੇ ਕੋਲ ਵੀਡੀਓ ਵੀ ਲੈ ਲੇ।
ਠੀਕ ਹੈ। ਠੀਕ ਆ।
ਠੀਕ ਹੈ ਜੀ, ਆਹ ਵੇਖ ਲਓ
ਤੇ ਮੁੱਲ ਆਹ ਦੇਖ ਸਕਦੇ ਪ੍ਰੋਪਰ ਜੇਰ ਵੀ ਜਿਹੜੇ ਨੇ।
ਪ੍ਰੋਪਰ ਜਿਹੜੀ ਜੇਰ ਇਹਨੇ ਪਾਤੀ ਹੈ ਜੀ। ਆਹ ਵੱਛੀ ਆ, ਆਹ ਇਹ ਆਪ ਆ ਜੀ।
ਠੀਕ ਆ। ਠੀਕ ਹੈ ਜੀ।
ਹਾਂਜੀ, ਤੇ ਇਹਦਾ ਜਿਹੜਾ ਰਿਕਾਰਡ ਜਿਹੜਾ ਉਹ ਆਪਣੇ ਕੋਲ ਆ, ਉਹ ਆਪਾਂ ਫੇਰ ਬੇਨਤੀ ਕਰਨੇ ਆ, ਜਿਹੜਾ ਮਰਜ਼ੀ ਕੋਈ ਵੀਰ ਡਿਟੇਲ ਸਾਡੇ ਕੋਲ, ਜਿਹੜੇ ਨਾਲ ਸੌਦਾ ਹੋਊਗਾ ਉਹਨੂੰ ਆਪਾਂ ਡਿਟੇਲ WhatsApp ਤੇ ਦਵਾਂਗੇ, ਉਹ ਫੇਰ ਖੜੇ।
ਸਾਰੇ ਡਿਟੇਲ ਕੋਈ ਪੁੱਛ ਲੇ। ਠੀਕ ਆ।
ਬਾਕੀ ਕਿਸੇ ਗੱਲੋਂ ਵੀ ਖੁੰਝੀ ਨਹੀਂ ਵੈੜ ਹੈਗੀ ਹਰਪ੍ਰੀਤ ਜੀ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਆ।
ਹਾਂਜੀ।
ਜਿਹੜਾ ਜਿਹੜੇ ਫਾਰਮ ਚੋਂ ਲਈ ਆ ਬੰਦਾ ਆਪ ਪੀਡੀਐਫ ਦਾ ਪ੍ਰਧਾਨ ਆ ਵੀਰ।
ਠੀਕ ਆ।
ਹਾਂਜੀ, ਤੇ ਉਹਨਾਂ ਕੋਲ ਲਈ ਆ, ਉਹਨਾਂ ਕੋਲ ਆਪਣਾ ਹੀ ਸੈਂਟਰ ਵੀ ਆ ਜੀ ਦੁੱਧ ਦਾ ਨਾਲ।
ਠੀਕ ਆ।
ਹਾਂਜੀ, ਬਹੁਤ ਚੰਗੀ ਮਤਲਬ ਸਾਂਭ ਕਰਦੇ ਆ ਬਹੁਤ ਜ਼ਿਆਦੀ। ਇਹ ਨਹੀਂ ਵੀ ਆਪ ਬੰਦਿਆਂ ਸਿਰ ਤੇ ਨਹੀਂ ਕੰਮ ਛੱਡਦੇ ਭਾਜੀ, ਆਪ ਬਹੁਤ ਜ਼ਿਆਦੀ ਮਿਹਨਤ ਕਰਦੇ ਆ ਜਿਨ੍ਹਾਂ ਕੋਲ ਲਈ ਆ ਉਹਨਾਂ, ਮਤਲਬ ਤੁਹਾਨੂੰ ਵੀ ਪਤਾ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮਿਹਨਤ ਕਰਕੇ ਤਿਆਰ ਹੁੰਦੀਆਂ।
ਠੀਕ ਆ। ਮਿਹਨਤ ਕਰਕੇ ਤਿਆਰ ਹੁੰਦੀ ਆ, ਐਵੇਂ ਤੇ ਤਿਆਰ ਨਹੀਂ ਹੋ ਜਾਂਦੀ।
ਹਾਂਜੀ ਹਾਂਜੀ,
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਜੀ ਦਾ ਫੋਨ ਤੇ ਕਰਾਂਗੇ ਜੀ, ਫੋਨ ਤੇ ਕਰਾਂਗੇ, ਪਰ ਇਹ ਨਹੀਂ ਕਿ ਫੋਨ ਤੇ ਕੋਈ ਆਪਾਂ ਉਹੋ ਜਿਹੇ ਪੈਸੇ ਮੰਗ ਲਾਂਗੇ ਕਿ ਸਾਡਾ ਸੌਦਾ ਨਾ ਹੋਵੇ ਕਿਸੇ ਨਾਲ।
ਅੱਛਾ, ਇਹਦਾ ਮੁੱਲ ਫੋਨ ਤੇ। ਅੱਛਾ।
ਠੀਕ ਹੈ ਜੀ, ਸਾਰਿਆਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਰੀ ਮਾਰਕੀਟ ਨਾਲੋਂ ਅਸੀਂ ਪੰਦਰਾਂ ਹਜ਼ਾਰ ਰੁਪਈਆ ਗਾਂ ਘੱਟ ਵੇਚਾਂਗੇ।
ਠੀਕ ਆ।
ਹਾਂਜੀ, ਸਾਡਾ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਹੀ ਜਿਨ੍ਹਾਂ ਕੋਲ ਲਈਆਂ ਗਾਈਆਂ, ਤੇ ਆਪਾਂ ਉਸ ਹਿਸਾਬ ਨਾਲ ਹੀ ਗਾਈ ਦੇਣੀ।
ਠੀਕ ਆ।
ਤੇ ਜਿਹੜਾ ਵੀਰ ਸਾਡੇ ਨਾਲ ਜਿਹੜਾ ਇੱਕ ਇਹ ਵੈੜ ਲੈ ਲੂਗਾ, ਉਹ ਕਸਟਮਰ ਸਾਡੇ ਨਾਲ ਪੱਕਾ ਜੁੜ ਜਾਊਗਾ, ਫਾਰਮ ਵਾਲਾ ਕੋਈ ਵੀ ਲੈ ਲੇ ਵੀਰ।
ਤੇ ਬਾਕੀ ਵੀ ਕੋਈ ਵੈੜ ਤੇ। ਹਾਂ, ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਹਾਂ ਹਾਂ, ਜਿਸ ਤਰ੍ਹਾਂ ਦੀ ਵੈੜ ਹੈ ਉਸ ਤਰ੍ਹਾਂ ਦਾ ਕੋਈ ਮੁੱਲ ਵੇਖ ਕੇ ਲਾ ਲੇ।
ਹਾਂਜੀ।
ਬਾਕੀ ਇਹ ਵੀ ਵੱਛੀ ਵਿਖਾ ਦਿਓ ਇੱਕ ਤਰ੍ਹਾਂ, ਵੱਛੀ ਦੀ ਕੁਆਲਿਟੀ ਪੂਰੀ, ਇਹ ਨਹੀਂ ਵੀ ਕੋਈ ਆ ਵੱਛੀ ਦੇ ਕੰਨ ਵੇਖ ਲਓ, ਫੇਸ ਹੁਣ ਤੋਂ ਹੀ ਵੇਖ ਲਓ ਵੀ ਕਿੱਦਾਂ ਦਾ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੀ ਲੈਂਥ ਹਾਈਟ ਵੱਛੀ ਵੇਖੋ ਕਿੱਡੀ ਹੈ।
ਵਜਨ ਵੀ ਵੱਛੀ ਦਾ ਪੂਰਾ ਆਇਆ ਜਿਹੜਾ ਹੁਣੇ। ਅਜੇ ਤਾਜੀ ਆ, ਤਾਜ਼ਾ ਹੀ ਆ ਬੱਚਾ।
ਹਾਂਜੀ, ਆਹ ਵੇਖ ਲਓ, ਆਹ ਵੇਖ ਲਓ ਨਾੜੂ ਗਿੱਲਾ ਨਾਲ ਜੀ, ਪਰਸੋਂ ਰਾਤ ਦੀ ਸੂਈ ਹੈ ਜੀ ਇਹ।
ਠੀਕ ਹੈ। ਹਾਂ, ਦੇਖ ਸਕਦੇ ਗਿੱਲਾ ਹੀ ਨਾੜੂ ਆ ਜਿਹੜਾ ਨਾਲ।
ਹਾਂਜੀ,
ਠੀਕ ਹੈ ਜੀ।
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ, ਇਹਦੇ ਮਗਰ ਵੱਛਾ ਆ।
ਉਹ ਫਰੇ ਇਹਦੇ ਮਗਰ ਹਰਪ੍ਰੀਤ ਜੀ ਬੱਚਾ ਵਾ ਇਹਦਾ।
ਇਹਨੂੰ ਕਿੰਨਾ ਚਿਰ ਹੋ ਗਿਆ?
ਅੱਜ ਜਿਹੜਾ ਇਹਨੂੰ ਸੂਈ ਨੂੰ ਅੱਜ ਜੀ ਚੌਥਾ ਦਿਨ ਆ ਜੀ।
ਅੱਛਾ,
ਠੀਕ ਹੈ, ਇਹ ਬੋਲੇ ਤੋਂ ਰਾਤ ਸਾਰੀ ਆਪਾਂ ਖਾਲੀ ਕਰਤੀ ਹੈ ਜੀ ਅੱਜ।
ਠੀਕ ਆ।
ਹੁਣ ਜਿਹੜਾ ਇਹਦੇ ਕੋਲ ਬੋਲਾ ਕੋਈ ਤੇਰਾਂ ਕਿਲੋ ਸਾਡੇ ਕੋਲ ਚਵਾਲੇ, ਦੋ ਟਾਈਮ ਸਤਾਰਾਂ ਅਠਾਰਾਂ ਕਿਲੋ ਹਰਪ੍ਰੀਤ ਜੀ ਵੱਛੀ ਦੁੱਧ ਦੇਈ ਜਾਊਗੀ ਰਮਾਨ।
ਤੇ ਕਿੰਨਾ ਚਵਾਈ ਜਾਊਗੀ? ਤੋਰੋ ਹਾਂ ਫਿਰ ਇੱਕ ਵਾਰੀ ਨਾ। ਹਾਂ, ਦੇਖ ਸਕਦੇ ਜੀ। ਬਾਕੀ ਰੰਗ ਰੂਪ ਦੀ ਇਹ ਵੀ ਪੂਰੀ ਸੋਹਣੀ ਆ। ਸਤਾਰਾਂ ਅਠਾਰਾਂ ਦੇ ਲਾਗੇ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ।
ਪੂਰੀ ਕੁਆਲਿਟੀ ਵਾਲਾ ਆਰਡਰ ਲੱਗਾ ਹਰਪ੍ਰੀਤ ਜੀ, ਇਹਨੂੰ ਵੀ ਫਿਕਸ ਆਰਡਰ ਲੱਗਾ ਵਾ।
ਅੱਜ ਲੈ ਆਇਓ।
ਜਿੰਨਾ ਬੋਲਾ ਹਰਪ੍ਰੀਤ ਜੀ ਹੈਗਾ ਆਪਾਂ ਉਹ ਦੱਸਣਾ ਵਾ। ਦਿਖਾਵੇ ਤਾਂ ਹੁਣ ਆਪਾਂ ਅੰਦਾਜ਼ਾ ਲਾਈਏ ਤੇ ਕਹਿ ਵੀ ਸਕਦੇ ਆ ਵੀ ਵੀਹ ਕਿਲੋ ਆ, ਪਰ ਨਹੀਂ, ਆਪਾਂ ਚਵਾਉਣਾ ਵਾ ਕਿਸੇ ਨੂੰ, ਮੁੜ ਕੇ ਚਵਾਈ ਦੇ ਅਗਲਾ ਉਹ ਆਖੇ ਯਾਰ ਇਦਾਂ ਇਦਾਂ ਤੁਸੀਂ ਗਲਤ ਕਿਹਾ ਵਾ।
ਠੀਕ ਹੈ। ਹਾਂਜੀ ਹਾਂਜੀ
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਹੁਣ ਹੋਊਗਾ ਇੰਨਾ ਕਿ ਤੇਰਾਂ ਚੌਦਾਂ ਕਿਲੋ, ਕਿਉਂਕਿ ਰਾਤੀ ਦੇ ਜੇ ਖਾਲੀ ਕੀਤੀ ਹੈ ਇਹ ਅਰਮਾਨ ਨਾਲ ਅਸੀਂ ਜ਼ਿਆਦਾ ਨਹੀਂ ਕਹਿੰਦੇ, ਚਲੋ ਦੇ ਦੇ ਵੀਹ ਕਿਲੋ ਵੀ ਇਹਨੇ ਜਾਣਾ, ਕਿਉਂਕਿ ਬਰੀਡ ਜਾਤ ਵਾਲੀ ਗਾਂ, ਮੌਸਮ ਵੀ ਚੰਗਾ ਆਉਣ ਡਿਆ।
ਠੀਕ ਆ। ਹਾਂਜੀ ਹਾਂਜੀ।
ਤੇ ਆਹ ਵੇਖ ਲਓ ਠੰਡੀ ਕਿੰਨੀ, ਐਦਾਂ ਭਾਵੇਂ ਬੈਠੇ ਰਹੋ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਇਹਦਾ ਵੱਛੀ ਦਾ ਕਰੀ ਜਾਈਏ, ਇਹ ਦੋ ਘੱਟ ਪੰਜਾਹ ਦੀ ਦੇਣੀ ਆ, ਅੜਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਅੜਤਾਲੀ ਹਜ਼ਾਰ ਦੀ। ਚਲੋ ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂਜੀ, ਉਹ ਕਰ ਦਾਂਗੇ, ਛੋਟ ਹੋ ਜਾਊਗੀ।
ਤੇ ਹੁਣ ਜਿਹੜੀ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹਦੇ ਮਗਰ ਵੱਛੀ ਬੜੀ ਕਮਾਲ ਦੀ ਆ, ਚੰਗੀ ਵੱਛੀ ਆ, ਇਹਦੇ ਮਗਰ ਚੰਗੇ ਟੀਕੇ ਦੀ ਵੱਛੀ ਜਿਹੜੀ ਆ ਵਾਲੀ।
ਇਹਦੇ ਮਗਰ ਵੱਛੀ ਹਜ਼ਾਰ ਰੁਪਏ ਜੀ। ਹਾਂਜੀ, ਬਹੁਤ ਚੰਗਾ ਸੀਮਨ ਲਵਾਇਆ ਜੀ ਕਿਸੇ ਨੇ।
ਤੇ ਜੇ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ ਨੇ।
ਹਾਂਜੀ, ਉਹ ਇੱਕ ਸਾਈਡ ਤੇ ਭਾਲ ਹੈਗੀ ਹਜ਼ਾਰ ਰੁਪਏ ਜੀ ਇਹਦੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰ ਰੁਪਏ ਜੀ ਜਿਹੜਾ ਹੁਣ ਆਇਆ ਵਕਤ ਇਹਦੇ ਕੋਲ ਤਿਆਰ ਹੈ ਨਾ, ਉਹ ਸਾਡੇ ਕੋਲ ਦੋ ਟਾਈਮ ਤਿੰਨ ਟਾਈਮ ਕੋਈ ਅਠਾਰਾਂ ਕਿਲੋ ਦਾ ਮਤਲਬ ਕੰਡਾ ਲੈ ਆਵੇ, ਲੀਟਰ ਲੈ ਆਵੇ, ਜੋ ਮਰਜ਼ੀ ਆਪਣੇ ਘਰੋਂ ਲੈ ਆਵੇ, ਬੋਲਾ ਹੀ ਆ ਜੇ ਚਵਾ ਦਾਂਗੇ ਅਸੀਂ।
ਹਾਂਜੀ, ਜਿਹੜਾ ਚਵਾ ਦੋਗੇ ਘਰੋਂ।
ਚਲੋ ਦੁੱਧ ਵੀ ਹੁਣ ਬਣ ਗਿਆ ਹੋਊਗਾ, ਅਸੀਂ ਇਹ ਨਹੀਂ ਕਹਿੰਦੇ ਵੀ ਬੋਲਾ ਹੀ ਆ, ਮਤਲਬ ਹੋ ਸਕਦਾ ਵੀ ਦੁੱਧ ਵੀ ਬਣ ਗਿਆ, ਪਰ ਇਹ ਆ ਵੀ ਬਾਈ ਤੇਈ ਕਿਲੋ ਵੀਹ ਕਿਲੋ ਤੋਂ ਪਲੱਸ ਹੀ ਚੱਲੂਗੀ, ਇਹ ਘੱਟ ਨਹੀਂ ਦਿੰਦੀ।
ਅੱਛਾ, ਤੋਰੀਏ ਫਿਰ ਇਹਨਾਂ ਵੀ। ਬਾਕੀ ਇਹਦੇ ਮਗਰ ਵੀ ਵੱਛੀ ਜਿਹੜੀ ਆ ਸਾਂਭਣ ਵਾਲੀ ਆ, ਚੰਗੀ ਵੱਛੀ ਆ।
ਪੂਰੀ ਮੜੀ ਬਹੁਤ ਚੰਗੀ ਵੱਛੀ ਹਜ਼ਾਰ ਰੁਪਏ ਜੀ ਮਗਰ ਇਹਦੀ।
ਅੱਜ ਲੈ ਆਓ ਜੀ।
ਪਾਣੀ ਪਿਆ ਪੁੱਤ, ਹੌਲੀ ਤੋਰ ਬਿੱਲੋ, ਹੌਲੀ ਤੋਰ, ਲਾਗੋਂ ਵਾੜਾ ਯਾਰ ਵੈੜ।
ਤੇ ਇਹਦਾ ਫਿਰ ਮੁੱਲ?
ਮੁੱਲ ਰੁਪਏ ਦੀ ਵੱਛੀ ਦਾ ਜਿੰਨੀ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਕਰਾ ਲਓ, ਸੱਤਰ ਕਰਾ ਲਓ, ਸੱਠ ਚੋਂ ਦੋ ਹਜ਼ਾਰ ਰੁਪਏ ਛੱਡਣਾ, ਅਠਵੰਜਾ ਹਜ਼ਾਰ ਤੋਂ ਛੋਟ ਕਰਾਂਗੇ ਆਪਦੀ ਮਰਜ਼ੀ ਦੀ ਹੱਦ।
ਹਾਂਜੀ, ਅਠਵੰਜਾ ਹਜ਼ਾਰ। ਠੀਕ ਆ।
ਹਾਂਜੀ, ਭਾਲ ਹੈਗੀ ਜੇ ਇੱਕ ਬੰਨੇ, ਐਵੇਂ ਕਹੀਏ ਵੀ ਭਾਲ ਹੈਗੀ।
ਤੇ ਹੁਣ ਆ ਇਹਦੇ ਮਗਰ ਵੀ ਵੱਛੀ ਜੀ, ਭਲਾ ਹੈਗੀਆਂ ਜੀ ਇਹਦੇ ਅਜੇ।
ਇਹਦੇ ਮਗਰ ਵੱਛੀ ਜੇ, ਇਹਨੂੰ ਹਰਪ੍ਰੀਤ ਜੀ ਘਰ ਵਾਲਿਆਂ ਨੇ ਕਿਹਾ ਇਹ ਪੰਦਰਾਂ ਦਿਨਾਂ ਦੀ, ਇਹਨੂੰ ਕੋਈ ਵੀਹਾਂ ਦੇ ਲਾ ਲੇ, ਕੋਈ ਬਾਈਆਂ ਦੇ ਲਾ ਲੇ, ਜਿੰਨੇ ਡੰਗਰ ਲੈਣਾ ਉਹ ਪਹਿਲਾਂ ਵੀ ਡੰਗਰ ਰੱਖਦਾ ਹੀ ਆ ਮੇਰਾ ਵੀਰ।
ਠੀਕ ਆ।
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਇਹ ਕੋਈ ਵੀਹਾਂ ਕੁ ਦਿਨਾਂ ਦੀ ਵੱਛੀ ਹੈਗੀ ਆ, ਐਵੇਂ ਆਪਾਂ ਕਹਿਣਾ ਨਹੀਂ ਵੀ ਦਸਾਂ ਦਿਨਾਂ ਦੀ ਹੈ। ਬਾਕੀ ਇੱਧਰ ਵੇਖੋ, ਜਿੱਦਾਂ ਮਰਜ਼ੀ ਬੈਠੇ ਰਹੋ, ਥਣ ਬਹੁਤ ਜ਼ਿਆਦਾ ਚੰਗਾ ਲੱਗਾ ਇਹਨੂੰ।
ਠੀਕ ਹੈ। ਖਾਣਾ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਹਰ ਰੁਪਏ ਜੀ ਜਿਹੜਾ ਇਸ ਵਕਤ ਇਹਦਾ ਮੌਕੇ ਤੇ ਤਿਆਰ ਹੋਊਗਾ ਪੰਦਰਾਂ ਸੋਲਾਂ ਕਿਲੋ ਹੋਊਗਾ ਇਹਦੇ ਕੋਲ ਤੇ ਜਿਹੜਾ ਹੈਗਾ ਵਾ।
ਹਾਂਜੀ, ਤਿਆਰ ਜਿਹੜਾ। ਠੀਕ ਆ।
ਠੀਕ ਹੈ ਕਿ ਨਹੀਂ? ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ, ਦੁੱਧ ਹੈਗਾ ਸੀ ਇਹਦੇ ਕੋਲ ਸਤਾਰਾਂ ਅਠਾਰਾਂ ਕਿਲੋ, ਕੋਈ ਮਤਲਬ ਉਹਨਾਂ ਦੇ ਘਰ ਦੀ ਪ੍ਰੋਬਲਮ ਹੋਣ ਕਰਕੇ ਥੋੜਾ ਦੁੱਧ ਘਟਿਆ ਵਾ, ਇੰਨਾ ਹੀ ਕਰ ਜੂਗੀ, ਅਠਾਰਾਂ ਕਿਲੋ ਫੇਰ ਕਰ ਜੂਗੀ ਅੱਜ ਦੇ ਵਾਰ ਨੂੰ ਅੱਛੀ ਦੁੱਧ।
ਹਾਂਜੀ, ਠੀਕ ਆ। ਤੋਰ ਦਈਏ ਫਿਰ ਇਹਨਾਂ ਵੀ।
ਹਾਂਜੀ, ਚੱਲ ਪੁੱਤ। ਬਾਕੀ ਜਾਤ ਬਰੀਡ ਵੇਖ ਲਓ ਕਿੰਨੀ ਆ, ਪੂਰੀ ਬਰੀਡ ਵਾਲੀ ਹੈ ਜੀ। ਬੋਏ ਗੱਲ ਹੀ ਯਾਰ ਤੋਰ ਲਿਆ, ਇੱਧਰ ਨੂੰ ਤੋਰ ਜਾਂ ਇੱਧਰ ਨੂੰ ਤੋਰ ਲਾ ਤੂੰ। ਬਾਕੀ ਥਣ ਬਹੁਤ ਜ਼ਿਆਦਾ ਸਪੈਸ਼ਲ ਹਰਪ੍ਰੀਤ ਜੀ ਇਹਨੂੰ ਲੱਗਾ ਵਾ, ਭਾਵੇਂ ਕੋਈ ਮਾਝੀ ਮੰਨ ਲਓ ਵੀ ਚੋਣ ਡਿਆ ਹੋਵੇ ਤੇ ਇਹਨੂੰ ਇੱਕ ਬਰਾਬਰ ਹੀ ਆ ਦੋਵੇਂ।
ਠੀਕ ਹੈ,
ਥਣ ਬਹੁਤ ਚੰਗਾ ਲੱਗਾ ਵੱਛੀ ਨੂੰ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੱਛੀ ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਹੋਰ ਚੋਂ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ।
ਸੰਤਾਲੀ ਹਜ਼ਾਰ ਦੀ। ਠੀਕ ਹੈ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਪੰਤਾਲੀ ਦੀ ਦੇ ਦਾਂਗੇ ਜੈਸ ਨੂੰ ਬਸ।
ਤੇ ਹੁਣ ਪੰਦਰਾਂ ਸੋਲਾਂ ਲੀਟਰ ਜਿਹੜਾ ਤਿਆਰ ਮੌਕੇ ਤੇ।
ਚੋ ਕੇ ਖੜੇ ਕੋਈ ਪੰਦਰਾਂ ਤੋਂ ਪਲੱਸ ਹੀ ਹੋਊ, ਘੱਟ ਨਹੀਂ ਹੋਊਗਾ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਤਾਜੀ ਸੂਈ ਹਰਪ੍ਰੀਤ ਜੀ, ਅਜੇ ਵੇਖ ਲਓ ਭਲਾ ਭੁਲਾ ਹੈਗੀਆਂ ਨੇ।
ਇਹਦੇ ਮਗਰ ਵੀ ਵੱਛੀ ਹੈ।
ਇਹਦੇ ਮਗਰ ਵੀ ਵੱਛੀ ਆ, ਅਜੇ ਇਹਦੇ ਕੋਲ ਬੋਲਾ ਹੋਊਗਾ ਹਰਪ੍ਰੀਤ ਜੀ ਦਸ ਕਿਲੋ।
ਠੀਕ ਆ।
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਜਿਹੜਾ ਮਰਜ਼ੀ ਵੀਰ ਤਸੱਲੀ ਕਰ ਲੇ, ਤੇ ਪੰਦਰਾਂ ਕਿਲੋ ਦੁੱਧ ਵੱਛੀ ਚਵਾ ਜੂਗੀ।
ਤੇ ਸੂਆ ਪਹਿਲਾਂ, ਤੇ ਸੂਈ ਨੂੰ ਕਿੰਨੇ ਦਿਨ ਹੋਏ?
ਇਹ ਪਹਿਲਾਂ ਸੂਈ ਹਰਪ੍ਰੀਤ ਜੀ। ਹਾਂਜੀ, ਸੂਆ ਪਹਿਲਾਂ। ਅੱਜ ਪੰਜਵਾਂ ਦਿਨ ਹੋ ਗਿਆ, ਚੌਥਾ ਪੰਜਵਾਂ ਦਿਨ।
ਚੌਥਾ ਪੰਜਵਾਂ ਦਿਨ ਜਿਹੜਾ ਸੂਈ ਨੂੰ ਆ, ਤੇ ਆਹ ਮਗਰ ਵੱਛੀ ਆ ਇਹਦੇ।
ਹਾਂਜੀ,
ਚਲੋ ਲੈ ਜਾ, ਤੋਰ ਦੋ।
ਤੋਰੀ ਜਾ।
ਪੰਦਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾਊਗੀ।
ਪਾਣੀ ਪਿਆ ਰੋਬਟ ਵੀਰਾਂ ਨੂੰ।
ਬਾਕੀ ਤੁਸੀਂ ਆਪਣੀ ਸਮਝਣਾ ਵੇਖ ਕੇ ਖੜਨੀ।
ਹਰਪ੍ਰੀਤ ਜੀ ਪਤਾ ਕੀ ਗੱਲ ਆ, ਬਰੀਡ ਨੇ ਵੇਖ ਲਓ ਦੁੱਧ ਦੇਣਾ ਵਾ।
ਹਾਂ ਹਾਂ
ਹੁਣ ਤੋਂ ਹੀ ਮੱਛੀ ਦੇ ਪਹਿਲਣ ਦੇ ਵੇਖ ਲਓ ਵੀ ਬਹਾਨੇ ਤੇ ਨਾੜਾਂ ਨੂੜਾਂ ਕਿਸ ਤਰ੍ਹਾਂ ਵਾ। ਇਹਨਾਂ ਚੀਜ਼ਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਐਚ ਐਫ ਗਾਵਾਂ ਦੀਆਂ, ਤੁਹਾਨੂੰ ਵੀ ਪਤਾ ਵੀ ਫੇਰ ਹੀ ਇਹਨਾਂ ਦੁੱਧ ਦੇਣਾ ਜੇ ਬਰੀਡ ਹੋਊਗੀ।
ਹਾਂਜੀ ਹਾਂਜੀ
ਹੁਣ ਦੇਸੀ ਨੇ ਥੋੜਾ ਦੁੱਧ ਦੇ ਦੇਣਾ ਵਾ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀਏ, ਇਹ ਵੱਛੀ ਅਠੱਤੀ ਹਜ਼ਾਰ ਦੀ ਜੈਸ ਔਰ ਨੋ ਦੇਣੀ, ਉਹ ਚੋਂ ਛੋੜ ਆਪਦੀ ਮਰਜ਼ੀ ਦੀ ਕਰਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਉਹਨੇ ਕਹਾ ਜਰਸੀ ਹੌਲੇ ਭਾਜ,
ਹਰਪ੍ਰੀਤ ਜੀ ਇਹਦਾ ਬੱਚਾ ਮਰ ਗਿਆ ਵਾ।
ਬੱਚਾ ਨਹੀਂ ਇਹਦਾ ਹੈਗਾ ਹੁਣ।
ਹਾਂਜੀ, ਉਦੋਂ ਬੱਚਾ ਇੱਥੇ ਮਰਿਆ, ਤੁਸੀਂ ਆਏ ਹੋ ਵੀਡੀਓ ਬਣਾਉਣੀ, ਤੇ ਉਦੋਂ ਦੁੱਧ ਥੋੜਾ ਸੀ, ਹੁਣ ਦੁੱਧ ਇਹ ਦਸ ਕਿਲੋ ਕਰ ਗਈ ਆ।
ਹਾਂਜੀ ਹਾਂਜੀ। ਹੈਗਾ ਪੱਕਾ ਦੁੱਧ।
ਜਿਹੜਾ ਕੋਈ ਮਰਜ਼ੀ ਤਿੰਨ ਟਾਈਮ ਚਾਰ ਟਾਈਮ ਚੋ ਕੇ ਸਾਡੇ ਘਰੋਂ ਕਰੇ। ਲਈ ਤੇ ਆਪ ਬੜੀ ਮਹਿੰਗੀ ਆ, ਪਰ ਆਪਣੀ ਆਦਤ ਨਹੀਂ, ਬੱਚਾ ਭਾਵੇਂ ਉਹ ਗਾਂ ਦਾ ਛੱਡ ਦੋ, ਇਹਨੇ ਕੁਝ ਨਹੀਂ ਕਹਿਣਾ, ਪਰ ਆਪਾਂ ਛੱਡਣਾ ਨਹੀਂ ਨਾ, ਉਹ ਕੰਮ ਕਰਨਾ ਹੀ ਆ।
ਠੀਕ ਹੈ ਜੀ। ਅੱਛਾ, ਠੀਕ ਠੀਕ ਹੈ ਜੀ।
ਤੁਹਾਨੂੰ ਵੀ ਇਹ ਗੱਲ ਦਾ ਪਤਾ ਵੀ ਜਿਹੜਾ ਹੱਥ ਡੰਗਰ ਆ ਉਹਨੂੰ ਇਸ ਤਰ੍ਹਾਂ ਹੀ ਦੇਣਾ ਵਾ। ਇਹ ਸੂਈ ਨੂੰ ਇਹਨੂੰ ਹਰਪ੍ਰੀਤ ਜੀ ਪੰਦਰਾਂ ਦਿਨ ਹੋਏ ਹੋਣਗੇ, ਪੰਦਰਾਂ ਤੋਂ ਵੀਹ ਦੇ ਵਿੱਚ ਹੋਏ ਹੋਣਗੇ, ਇਹਨੂੰ ਮਹੀਨਾ ਨਹੀਂ ਅਜੇ ਸੂਈ ਨੂੰ ਹੋਇਆ।
ਤੋ ਅੱਛਾ, ਠੀਕ ਹੈ, ਠੀਕ ਆ।
ਦੁੱਧ ਚੌਦਾਂ ਪੰਦਰਾਂ ਕਿਲੋ ਕਰ ਜੂਗੀ, ਚੌਦਾਂ ਕਿਲੋ ਦੁੱਧ ਦੇ ਦੂਗੀ ਰਮਾਨ ਨਾਲ। ਇਹ ਮਤਲਬ ਹਾਂ ਦਸ ਕਿਲੋ ਹੁਣ ਮੌਕੇ ਤੇ ਭਾਵੇਂ ਕੋਈ ਚਵਾਲੇ ਸਾਡੇ ਕੋਲ।
ਤੇ ਹੁਣ ਦਸ ਕਿਲੋ ਜਿਹੜਾ ਹੈਗਾ ਵਾ। ਤੋਰ ਦੋ ਫਿਰ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਪੰਜੀ ਹਜ਼ਾਰ ਆ, ਚੌਵੀ ਹਜ਼ਾਰ ਦੀ ਦੇ ਦਾਂਗੇ, ਹਜ਼ਾਰ ਰੁਪਈਆ ਛੋਟ।
ਅੱਛਾ, ਠੀਕ ਆ।
ਹਾਂਜੀ, ਬਾਕੀ ਬਾ ਫੋਨ ਲਾਲੇ ਵੀਰ ਕਰ ਦਾਂਗੇ ਮਾਨਤਾਨ ਕੋਈ।
ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ, ਕਰ ਦਾਂਗੇ ਹੋਰ ਮਾਨਤਾਨ।
ਤੇ ਬਾਕੀ ਸਾਰੀਆਂ ਹੀ ਸੂਈਆਂ ਅੱਜ ਇੱਥੇ ਆਪਣੇ।
ਸੂਈਆਂ ਵਾ ਤਸੱਲੀ ਕਰਕੇ ਦੋ ਤਿੰਨ ਟਾਈਮ ਚਾਰ ਟਾਈਮ ਚੋ ਕੇ ਖੜਨਾ। ਜਿਹੜਾ ਵੀਰ ਤੇ ਚੋ ਕੇ ਖੜਦਾ ਉਹਦੀ ਤਾਂ ਆਪਣੀ ਹੈਗੀ ਨਹੀਂ ਜੀ ਇੱਕ ਪੈਸੇ ਦੀ ਵੀ ਗਰੰਟੀ, ਭਾਵੇਂ ਗਾਂ ਲੈ ਲਿਓ ਵੱਡੀ ਤੇ ਭਾਵੇਂ ਲੈ ਲਿਓ ਛੋਟੀ।
ਹਾਂਜੀ, ਠੀਕ ਆ,
ਤੇ ਜਿਹੜਾ ਵੀਰ ਆਪਣੀ ਤਸੱਲੀ ਤੇ ਖੜੂਗਾ ਉਹਦੇ ਨਾਲ ਆਪਾਂ ਕੋਈ ਮੰਨ ਲਓ ਉਹਨੂੰ ਕੋਈ ਗਾਰੰਟੀ ਵੀ ਦਾਂਗੇ, ਉਹਦੇ ਘਰ ਦੀ ਵੀ ਦਾਂਗੇ ਗਾਰੰਟੀ। ਥਣਾਂ ਦੀ ਸਾਡੀ ਗਾਰੰਟੀ ਹੋਊਗੀ।
ਠੀਕ ਹੈ,
ਦੁੱਧ ਜਿੰਨਾ ਅਸੀਂ ਕਵਾਂਗੇ ਓਨਾ ਜੇ ਨਾ ਨਿਕਲੇ ਫਿਰ ਬੰਦੇ ਕੋਲ ਅਸੀਂ ਗਾਂ ਵਾਪਸ ਲੈਣ ਦੇ ਹੱਕਦਾਰ ਹਾਂ, ਤੁਹਾਡੀ ਵੀਡੀਓ 'ਚ ਕਹਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਆਪਣੀ ਸਮਝਣਾ ਤੇ ਆਪਣੀ ਤਸੱਲੀ ਕਰਕੇ ਖੜੋ ਜੀ।
ਸਮਝਣਾ ਖੜੋ ਤਸੱਲੀ ਕਰ।